ਬੀਤੇ ਦਿਨ ਜਲੰਧਰ ਦਿਹਾਤੀ ਪੁਲਿਸ ਨੇ ਥਾਣਾ ਲੋਹੀਆਂ ਦੇ ਪੈਂਦੇ ਖੇਤਰ ਵਿੱਚ ਹੋਏ ਸਨਸਨੀਖੇਜ਼ ਗੈਂਗਰੇਪ ਮਾਮਲੇ ਨੂੰ ਟਰੇਸ ਕਰਦਿਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਇਹ ਘਟਨਾ 23 ਤੋਂ 24 ਨਵੰਬਰ ਦੀ ਅੱਧੀ ਰਾਤ ਪਿੰਡ ਕਾਂ ਕਲਾਂ ਵਿੱਚ ਵਾਪਰੀ ਸੀ, ਜਿੱਥੇ ਖੇਤਾਂ 'ਚ ਰਹਿੰਦੇ ਇੱਕ ਪ੍ਰਵਾਸੀ ਪਰਿਵਾਰ ਨੂੰ ਕੁਝ ਵਿਅਕਤੀਆਂ ਵੱਲੋਂ ਹਥਿਆਰਾਂ ਦੀ ਨੋਕ ਤੇ ਬੰਧਕ ਬਣਾ ਲਿਆ ਅਤੇ ਪਰਿਵਾਰ ਦੇ ਜਵਾਈ ਅਤੇ ਤਿੰਨ ਛੋਟੇ ਬੱਚਿਆਂ ਨੂੰ ਕਮਰੇ 'ਚ ਬੰਦ ਕਰਨ ਤੋਂ ਬਾਅਦ ਮਾਂ ਤੇ ਧੀ ਨਾਲ ਵਾਰੀ-ਵਾਰੀ ਜ਼ਬਰਦਸਤੀ ਗੈਂਗਰੇਪ ਕਰਕੇ ਇਸ ਸ਼ਰਮਸਾਰ ਕਰਦੀ ਘਟਨਾ ਨੂੰ ਅੰਜਾਮ ਦੇ ਦਿੱਤਾ। ਦੱਸ ਦਈਏ ਕਿ ਗੈਂਗਰੇਪ ਦੇ ਹਾਦਸਾਗ੍ਰਸਤ ਮਾਂ ਦੀ ਉਮਰ ਲਗਭਗ 35 ਸਾਲ ਤੇ ਧੀ ਦੀ ਉਮਰ ਲਗਭਗ 19 ਸਾਲ ਦੱਸੀ ਜਾ ਰਹੀ ਹੈ। ਇਹ ਹਾਦਸੇ ਦੇ ਤੁਰੰਤ ਬਾਅਦ ਮਹਿਲਾ ਇੰਸਪੈਕਟਰ ਸੀਮਾ ਵੱਲੋਂ ਤੁਰੰਤ FIR ਦਰਜ ਕਰ ਲਈ ਗਈ ਅਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮੁੱਖ ਦੋਸ਼ੀ ਸਮੇਤ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਨਾਲ ਤਫਤੀਸ਼ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਅੱਜ ਜਲੰਧਰ ਦਿਹਾਤੀ ਦੇ ਸੀਨੀਅਰ ਪੁਲਿਸ ਕਪਤਾਨ ਹਰਵਿੰਦਰ ਸਿੰਘ ਵਿਰਕ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਅਤੇ ਬਾਕੀ ਦੋਸ਼ੀਆਂ ਦੀ ਵੀ ਤਲਾਸ਼ ਜਾਰੀ ਅਤੇ ਜਲਦ ਹੀ ਉਹਨਾਂ ਨੂੰ ਕਾਨੂੰਨ ਦੇ ਕਟਘਰੇ ਵਿੱਚ ਖੜ੍ਹਾ ਕਰਨ ਦਾ ਦਾਅਵਾ ਕੀਤਾ ਹੈ। ਆਓ ਦੇਖਦੇ ਹਾਂ ਜਲੰਧਰ ਤੋਂ ਰਿਪੋਰਟਰ ਰਮੇਸ਼ ਗਾਵਾ ਦੀ LMI ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਨਾਂ ਦਾ ਵਿਅਕਤੀ ਹੈਗਾ, ਇਹਦਾ ਸਨ ਆਫ ਲੇਟ ਸ਼ੌਕਤ ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼। ਇਹ ਉੱਥੇ ਲੋਹੀਆਂ ਦੇ ਨੇੜੇ ਇੱਕ ਜਲੰਧਰ ਪਬਲਿਕ ਸਕੂਲ ਹੈਗਾ, ਉਹਦੇ ਨੇੜੇ ਇੱਕ ਜਿਹੜੀ ਹੈਗੀ ਹੈ ਗੁਰੂ ਨਾਨਕਪੁਰਾ ਬਸਤੀ ਹੈਗੀ ਹੈ ਤੇ ਇੱਕ ਬਸਤੀ 1 ਹੈ, ਇੱਕ 2 ਹੈ, ਇਸ ਤਰ੍ਹਾਂ ਕਰਕੇ ਉੱਥੇ ਜਲੰਧਰ ਪਬਲਿਕ ਸਕੂਲ ਲੋਹੀਆਂ ਦੇ ਨੇੜੇ ਦੇ ਇਹ ਜਿਹੜੇ ਹੈਗੇ ਨੇ ਤਿੰਨ ਜਣੇ ਰਹਿਣ ਵਾਲੇ ਸੀ। ਇੱਕ ਜਿਹੜਾ ਹੈਗਾ ਬਸਤੀ ਦਾ ਲੱਗਦਾ ਸੀ। ਤਾਂ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਅਸੀਂ ਇਹਦੇ ਵਿੱਚ ਨਾਮਜ਼ਦ ਕੀਤਾ, ਜਿਹੜੇ ਕਿ ਸਾਡੇ ਕੋਲ ਫਿਰ ਉਸ ਤੋਂ ਬਾਅਦ ਸਾਡੀ ਜਿਹੜੀ ਪੁਖਤਾ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅੱਜ 29 ਤਰੀਕ ਨੂੰ ਅਸੀਂ ਜਿਹੜੇ ਹੈਗੇ ਨੇ ਇਹਨਾਂ ਨੂੰ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਨ੍ਹਾਂ ਨੇ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਨਫੈਸ ਕੀਤਾ ਐਂਡ ਜਿਹੜੇ ਵਿਕਟਮ ਸੀ ਉਹਨਾਂ ਵੱਲੋਂ ਵੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਜਿਹੜੀ ਕਰ ਲਈ ਗਈ। ਇਹਦੇ ਵਿੱਚ ਅਸੀਂ ਦੋ ਜਿਹੜੇ ਇਹਨਾਂ ਦੇ ਕ੍ਰਾਈਮ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਸੀ ਉਹ ਰਿਕਵਰ ਕੀਤੇ ਆ। ਬਾਕੀ ਇਹਨਾਂ ਦੀ ਜਿਹੜੀ ਹੈਗੀ ਆ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਦਾ ਅੱਗੇ ਫਰਦਰ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾਏਗੀ।
ਤੇ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਜਿਹੜਾ ਇੱਕ ਦੋਸ਼ੀ ਸਾਜਨ ਹੈ, ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ 19 ਸਾਲ ਉਮਰ ਹੈ। ਇਹਦੇ ਉੱਪਰ ਚਾਰ ਮੁਕੱਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਨੇ ਤੇ ਪੰਜਵਾਂ ਇਹ ਜਿਹੜਾ ਹੋਣ ਵਾਲਾ ਹੀਨੀਅਸ ਕ੍ਰਾਈਮ ਦਾ ਜਿਹੜਾ ਰੇਪ ਦਾ ਮੁਕੱਦਮਾ ਹੈ। ਜਿਹੜੇ ਚਾਰ ਮੁਕੱਦਮੇ ਸੀ, ਇਹਨਾਂ ਦੇ ਵਿੱਚ ਚੋਰੀ ਦੇ ਮੁਕੱਦਮੇ ਜਿਹੜੇ ਹੈਗੇ ਨੇ, ਇਹਨਾਂ ਦੇ ਚੋਰੀ ਦੇ ਆ। ਇੱਕ ਮੁਕੱਦਮਾ ਇਸ ਦੇ ਉੱਪਰ ਐਨਡੀਪੀਐਸ ਦਾ, ਤਾਂ ਇੱਕ ਇਸੇ ਤਰੀਕੇ ਨਾਲ ਹੀ ਜਿਹੜਾ ਹੈਗਾ ਇਹਨਾਂ ਦੇ ਇੱਕ ਹੋਰ ਚੋਰੀ ਦਾ ਤੇ ਲੜਾਈ ਝਗੜੇ ਦਾ ਵੀ ਇਹਨਾਂ ਦੇ ਮੁਕੱਦਮੇ ਹੈਗੇ ਨੇ। ਇਹਦੀ ਉਮਰ 19 ਸਾਲ ਹੈ। ਇੱਕ ਦੋਸ਼ੀ ਰੌਕੀ ਹੈ, ਉਹਦੀ ਉਮਰ ਵੀ ਜਿਹੜੀ ਹੈਗੀ ਹੈ 19 ਸਾਲ ਹੈ। ਉਹਦੇ ਉੱਪਰ ਰੇਲਵੇ ਪ੍ਰਾਪਰਟੀ ਦਾ ਜਿਹੜਾ ਹੈਗਾ, ਕਿਉਂਕਿ ਇਹ ਚੋਰੀ ਦਾ ਕੰਮ ਕਰਦੇ ਆ, ਇਹ ਤਾਰਾਂ ਵਗੈਰਾ ਮੋਟਰਾਂ ਦੀ ਟਰਾਂਸਫਾਰਮਰ ਉੱਥੋਂ ਚੱਕਣੇ ਜਾਂ ਤਾਰਾਂ ਕੱਟ ਲੈਣੀਆਂ, ਸਕ੍ਰੈਪ ਚੋਰੀ ਕਰ ਲੈਣੀ ਰਾਤ ਨੂੰ, ਜਾਂ ਰੇਲਵੇ ਸਟੇਸ਼ਨਾਂ ਤੋਂ ਚੋਰੀ ਕਰਨਾ, ਜਿਹੜੀ ਲੋਹੇ ਦਾ ਕੰਮ ਚੋਰੀ ਕਰਨਾ, ਤਾਂ ਇਹ ਸਾਰਾ ਕੁਝ ਕਰਦੇ ਸੀ। ਇਸ ਦੇ ਉੱਪਰ ਜਿਹੜਾ ਰੌਕੀ ਹੈ, ਇਹਦੇ ਉੱਪਰ ਵੀ ਤਿੰਨ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ। ਇਹ ਜਿਹੜਾ ਹੈਗਾ ਸਾਜਨ ਨੇ 12/8/25 ਨੂੰ ਬੇਲ ਆਊਟ ਹੋਇਆ। 12 ਅਗਸਤ 2025 ਨੂੰ ਇਹ ਮੁਕੱਦਮੇ ਦੇ ਵਿੱਚੋਂ ਕਪੂਰਥਲਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋਇਆ ਸੀ। ਤਲਵੰਡੀ ਚੌਧਰੀਆਂ ਦਾ ਇੱਕ ਮੁਕੱਦਮਾ ਸੀ ਇਹਨਾਂ ਦੇ ਜ਼ਿਲ੍ਹਾ ਕਪੂਰਥਲੇ ਦਾ, ਉਸ ਦੇ ਵਿੱਚ ਇਹ ਚੋਰੀ ਦਾ ਹੀ ਪਰਚਾ ਸੀ, ਉਹਦੇ ਵਿੱਚੋਂ ਬਾਹਰ ਆਇਆ। ਐਂਡ ਇਸੇ ਤਰੀਕੇ ਨਾਲ ਹੀ ਇਹਦਾ ਜਿਹੜਾ ਦੂਜਾ ਰੌਕੀ ਹੈਗਾ, ਉਹ ਵੀ ਇਹਦਾ ਕੋ ਅਕਿਊਜ਼ਡ ਹੀ ਹੈਗਾ। ਉਸੇ ਮੁਕੱਦਮੇ, ਤਲਵੰਡੀ ਚੌਧਰੀ ਵਾਲੇ ਮੁਕੱਦਮੇ 'ਚ ਕੋ ਅਕਿਊਜ਼ਡ ਵੀ ਸੀ। ਤਾਂ ਉਹਦੇ ਵਿੱਚ ਇਹ ਉਹ 8 ਜੁਲਾਈ ਨੂੰ ਉਹਦੀ ਬੇਲ ਹੋ ਗਈ ਸੀ। 8 ਜੁਲਾਈ 2025 ਨੂੰ ਇਹ ਦੋਨੇ ਬੇਲ ਤੇ ਆਏ ਸੀ। ਤੀਜਾ ਜਿਹੜਾ ਹੈਗਾ ਉਹਦੇ ਉੱਪਰ ਜਿਹੜਾ ਅਰਸ਼ਪ੍ਰੀਤ ਸਿੰਘ ਹੈ, ਉਹਦੇ ਤੇ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ। ਉਹਦੀ ਉਮਰ ਜਿਹੜੀ ਹੈਗੀ ਹੈ 18.5 ਸਾਲ ਏਜ ਹੈ ਉਹਦੀ। ਐਂਡ ਜਿਹੜਾ ਇੱਕ ਸਾਨੂੰ ਦੋਸ਼ੀ ਜਿਹੜਾ ਵਾਂਟਡ ਹੈਗਾ, ਉਹਦਾ ਨਾਮ ਰਾਜਨ ਹੈ। ਜਿਹੜਾ ਰਾਜਨ ਹੈ, ਉਹਦੀ ਉਮਰ ਵੀ 19 ਸਾਲ ਹੈ। ਉਹ ਵੀ ਇਹਨਾਂ ਦੇ ਨਾਲ ਹੀ ਸੇਮ ਲੋਕੈਲਿਟੀ ਦੇ ਵਿੱਚ ਰਹਿਣ ਵਾਲਾ ਹੈ। ਤਾਂ ਇਹ ਨਵੀਂ ਉਮਰ ਦੇ ਜਿਹੜੇ ਹੈਗੇ ਨੇ, ਬਟ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਹ 2024 ਤੋਂ ਇਹਨਾਂ ਦੇ ਪਰਚੇ ਜਿਹੜੇ ਹੈਗੇ ਨੇ, ਪਿਛਲੇ ਸਾਲ ਤੋਂ ਇਹ ਦੋਨਾਂ ਦੇ ਉੱਪਰ ਜਿਹੜੇ ਹੈਗੇ ਨੇ 24 ਤੇ 25 ਦੇ ਮੁਕੱਦਮੇ ਨੇ ਇਹਨਾਂ ਦੇ ਉੱਪਰ। ਉਸ ਰਾਤ ਵੀ 23 ਦੇ 24 ਦੇ ਇੰਟਰਵੀਨਿੰਗ ਨਾਈਟ ਨੂੰ ਵੀ ਜਿਹੜੇ ਇਹ ਹੈਗੇ ਨੇ ਚੋਰੀ ਕਰਨ ਦੀ ਨੀਅਤ ਨਾਲ ਉੱਥੇ ਮੋਟਰ ਦੇ ਉੱਪਰ ਜਾਂਦੇ ਨੇ, ਕਿਉਂਕਿ ਇੱਕ ਬੇਆਬਾਦ ਏਰੀਆ ਦੇ ਵਿੱਚ ਜਿਹੜਾ ਹੈਗਾ ਜਿਹੜੀ ਇਹ ਜਗ੍ਹਾ ਹੈਗੀ ਸੀ। ਬਟ ਜਦੋਂ ਇਹਨਾਂ ਨੇ ਜਾ ਕੇ ਉੱਥੇ ਦੇਖਿਆ ਕਿ ਉਸ ਜਗ੍ਹਾ ਦੇ ਉੱਪਰ ਦੋ ਲੇਡੀਜ਼ ਹੈਗੀਆਂ ਨੇ, ਤਾਂ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਹੈਗੀ ਆ ਖੋਟ ਆਈ, ਤਾਂ ਇਹਨਾਂ ਨੇ ਉੱਥੇ ਜਿਹੜਾ ਇਹ ਸੰਗੀਨ ਜਿਹੜਾ ਹੈਗਾ ਗੈਂਗਰੇਪ ਜਿਹੇ ਅਪਰਾਧ ਨੂੰ ਅੰਜਾਮ ਦਿੱਤਾ। ਘਰੋਂ ਇਹ ਚੋਰੀ ਕਰਨ ਦੀ ਨੀਅਤ ਨਾਲ ਹੀ ਨਿਕਲੇ ਸੀ, ਬਟ ਉੱਥੇ ਜਿਹੜੇ ਹਾਲਾਤ ਇਹਨਾਂ ਨੇ ਦੇਖੇ ਕਿ ਇੱਥੇ ਕੋਈ ਹੈ ਨਹੀਂ ਹੈ, ਤਾਂ ਇਹ ਜਿਹੜਾ ਹੈਗਾ ਵਾਰਦਾਤ ਨੂੰ ਉੱਥੇ ਇਹਨੂੰ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਜਿਹੜੀ ਇਹ ਬੜੀ ਇੱਕ ਸੈਂਸੇਸ਼ਨਲ ਜਿਹੜੀ ਘਟਨਾ ਹੈਗੀ ਸੀ।
ਸਰ, ਇਹਦੇ ਵਿੱਚ ਇਹ ਵੀ ਲਿਖਿਆ ਜਵਾਈ ਅਤੇ ਛੋਟੇ ਬੱਚਿਆਂ ਨੂੰ ਬੰਦੀ ਬਣਾ ਕੇ ਇਹਨਾਂ ਨੇ।
ਹਾਂਜੀ, ਇਹਦਾ ਜਿਹੜਾ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹਨਾਂ ਨੂੰ ਨਾ ਬੰਦੀ ਬਣਾਇਆ ਕਿ ਉੱਥੇ ਦੋ ਜਿਵੇਂ ਤਿੰਨ ਕਮਰੇ ਸੀ, ਤਾਂ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਉਹਨਾਂ ਨੇ ਬੰਦ ਕਰ ਦਿੱਤਾ। ਜਿਹੜੀ ਤੇ 35 36 ਸਾਲ ਦੀ ਲੇਡੀ ਹੈਗੀ ਆ, ਜਿਹੜੀ ਹੈਗੀ ਵਿਕਟਮ ਹੈ।
ਹਥਿਆਰ ਸੀ ਇਹਨਾਂ ਕੋਲ?
ਇਹਨਾਂ ਕੋਲ ਜਿਵੇਂ ਰਾੜਾਂ ਵਗੈਰਾ ਸੀ, ਦਾਤਰ, ਰੌੜਾਂ ਉਹ ਹੈਗੇ ਸੀ ਇਹਨਾਂ ਕੋਲ ਜਿਹੜੇ।
ਜਿਹੜੀ ਤੁਸੀਂ ਲੜਕੀ ਵਿੱਚ ਲਿਖਿਆ ਹੈਗਾ 19 ਸਾਲ ਦੀ, she was married?
ਹਾਂਜੀ, ਉਹ ਮੈਰਿਡ ਹੈ ਤੇ ਉਹਦਾ ਨਾ 5 ਸਾਲ ਦਾ 5 ਮਹੀਨੇ ਦਾ ਬੱਚਾ ਹੈ। ਜਿਹੜੇ ਉਹਦੀ ਮਦਰ ਹੈਗੀ ਹੈ, ਇਹ ਲੜਕੀ ਦੇ ਜਿਹੜੇ ਭਰਾ ਦੇ ਦੋ ਹੋਰ ਬੱਚੇ ਸੀ, ਉਹਨਾਂ ਨੂੰ ਉਹਨਾਂ ਨੇ ਕਮਰੇ 'ਚ ਬੰਦ ਕਰ ਦਿੱਤਾ, ਜਿਹੜੇ 10 ਤੇ 11 ਸਾਲ ਦੇ ਸੀ। ਤੇ ਪਲੱਸ ਇਹ ਲੜਕੀ ਜਿਹੜੀ ਹੈਗੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹਦਾ ਜਿਹੜਾ ਹਸਬੈਂਡ ਸੀ, ਰਾਜੂ ਹੈ ਉਹਦਾ ਨਾਮ, ਉਹਨੂੰ ਇਹਨਾਂ ਨੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਤਾਂ ਤਿੰਨ ਜਣਿਆਂ ਨੇ ਇੱਕ ਲੇਡੀ ਨਾਲ, ਜਿਹੜੀ ਉਹਦੇ ਦੀ ਉਹ ਰਾਜੂ ਦੀ ਮਦਰ ਇਨ ਲਾਅ ਸੀ, ਉਹਦੇ ਨਾਲ ਬਲਾਤਕਾਰ ਕੀਤਾ ਐਂਡ ਇੱਕ ਜਣੇ ਨੇ ਇੱਕ ਜਿਹੜੀ ਲੜਕੀ ਸੀ 19 ਸਾਲ ਦੀ, ਉਹਦੇ ਨਾਲ।
ਇਹ ਪ੍ਰਵਾਸੀ ਫੈਮਿਲੀ ਹੈ ਨਾ?
ਇਹ ਪ੍ਰਵਾਸੀ ਨੇ, ਪੂਰਨੀਆ ਜ਼ਿਲ੍ਹਾ ਹੈਗਾ ਬਿਹਾਰ ਦਾ, ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇ ਜਿਹੜੇ ਵਿਕਟਮ ਨੇ, ਤਾਂ ਉੱਥੇ ਰਹਿ ਰਹੇ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਿਨ੍ਹਾਂ ਦੀ ਮੋਟਰ ਹੈਗੀ ਸੀ, ਉਹਨਾਂ ਨੇ ਕੋਆਪਰੇਟ ਕੀਤਾ। ਜਿਹੜੇ ਵਿਕਟਮ ਹੈਗੇ ਸੀ, ਉਹਨਾਂ ਨੂੰ ਆਪਣੇ ਘਰ ਰੱਖਿਆ ਤੇ ਤਾਂ ਜੋ ਵਿਕਟਮ ਦੀ ਪ੍ਰੋਟੈਕਸ਼ਨ ਵੱਲ ਵੀ ਸਾਡਾ ਜਿਹੜਾ ਧਿਆਨ ਸੀ ਕਿ ਵਿਕਟਮ ਦੀ ਪ੍ਰੋਟੈਕਸ਼ਨ ਵੀ ਹੋਵੇ। ਤੇ
ਸਰ, ਇਹ ਜਿਹੜੇ ਆਰੋਪੀ ਹੈ, ਡਰੱਗ ਐਡਿਕਟ ਹੈ, ਮਤਲਬ ਨਸ਼ਾ ਕਰਦੇ ਸੀਗੇ, ਨਸ਼ਾ ਕਰਕੇ?
ਦੇਖੋ, ਇਹਨਾਂ ਦੀ ਹੁਣ ਅਸੀਂ ਡੋਪ ਟੈਸਟ ਕਰਾਵਾਂਗੇ। ਅੱਜ ਅਸੀਂ ਅਰੈਸਟ ਕੀਤਾ, ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ। ਲੇਕਿਨ ਜਿਵੇਂ ਉਸ ਦਿਨ ਇਹਨਾਂ ਨੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦਾਰੂ ਵਗੈਰਾ ਦਾ ਸੇਵਨ ਕੀਤਾ ਉੱਥੇ ਬੈਠ ਕੇ, ਤਾਂ ਇਹਨਾਂ ਦਾ ਅੱਜ ਪ੍ਰੋਪਰ ਅਸੀਂ ਮੈਡੀਕਲ ਵੀ ਕਰਾਵਾਂਗੇ, ਡੋਪ ਟੈਸਟ ਵੀ ਕਰਾਵਾਂਗੇ, ਤੇ ਕਿਉਂਕਿ ਹਾਲੇ ਮੁੱਢਲੀ ਸਟੇਜ ਤੇ ਸੀ ਤੇ ਇਹਦਾ ਤੁਹਾਨੂੰ ਜਿਹੜਾ ਕਿ ਅਪਡੇਟ ਕਰਨਾ ਬਹੁਤ ਜ਼ਰੂਰੀ ਸੀ।